ਨੂਰਮਹਿਲ ਰੋਡ ਫਿਲੌਰ ਵਿਖੇ ਰਵਿਦਾਸਪੁਰਾ ਮਹੱਲੇ ਦੇ ਵਿੱਚ ਦੋ ਦੁਕਾਨਾਂ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ, ਜਿਹਦੀ ਜਾਣਕਾਰੀ ਦੁਕਾਨਦਾਰਾਂ ਨੇ ਦੱਸਿਆ ਕਿ ਉਹਨਾਂ ਦੇ ਸ਼ਟਰਾਂ ਨੂੰ ਨੁਕਸਾਨ ਪਹੁੰਚਾ ਕੇ ਕਾਫੀ ਭਾਰੀ ਨੁਕਸਾਨ ਪਹੁੰਚਾਇਆ ਹੈ, ਜਿਹਦੀ ਉੱਘੇ ਸਮਾਜ ਸੇਵੀ ਜਰਨੈਲ ਫਿਲੌਰ ਨੇ ਨਿੰਦਿਆ ਕਰਦਿਆਂ ਕਿਹਾ ਕਿ ਪੁਲਿਸ ਵੱਲੋਂ ਹੋਰ ਗਸ਼ਤ ਕੀਤੀ ਜਾਵੇ ਤਾਂ ਜੋ ਦੁਕਾਨਦਾਰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਕੈਮਰਾਮੈਨ ਐਸ ਨਾਗੀ ਨਾਲ Doaba news 24 shan ਲਈ ਮਨਪ੍ਰੀਤ ਸਿੰਘ ਮਜਾਰਾ, ਗੁਰਸ਼ਾਨ ਸਿੰਘ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
Bensound.com.
ਦੀ ਦੁਕਾਨ ਨੂਰਮਹਿਲ ਰੋਡ ਤੇ ਹੈ, ਰਵਿਦਾਸਪੁਰੇ ਮਹੱਲੇ ਦੇ ਵਿੱਚ। ਮੁੰਡਾਰ ਇਲੈਕਟ੍ਰੀਕਲ ਮੇਰੀ ਸ਼ਾਪ ਦਾ ਨਾਮ ਹੈ, ਮੇਰਾ ਨਾਮ ਜੋਗਿੰਦਰਪਾਲ ਹੈ ਸਰ। ਸਰ ਜੀ, ਸਾਡੀ ਰਾਤੀ ਦੁਕਾਨ ਤੇ ਕੁਝ ਚੋਰੀ ਕਰਨ ਵਾਸਤੇ ਨੀਅਤ ਦੇ ਨਾਲ ਬੰਦੇ ਆਏ ਆ। ਉਹਨਾਂ ਨੇ ਸ਼ਟਰ ਭੰਨਿਆ ਤੇ ਸਾਡਾ ਸ਼ਟਰ ਮੰਨ ਲਓ ਮਜ਼ਬੂਤ ਹੋਣ ਦੇ ਕਾਰਨ ਸਾਡਾ ਬਚਾਅ ਹੋ ਗਿਆ। ਕੁਝ ਜਿੰਦੇ ਮਜ਼ਬੂਤ ਸੀਗੇ ਕਿ ਉਹਨਾਂ ਨੇ ਸ਼ਟਰ ਹੀ ਭੰਨਿਆ, ਬਾਕੀ ਸਾਡੇ ਅੰਦਰ ਦਾ ਕੋਈ ਨੁਕਸਾਨ ਨਹੀਂ ਹੋਇਆ, ਕੋਈ ਸਮਾਨ ਚੋਰੀ ਨਹੀਂ ਹੋਇਆ, ਇੰਨਾ ਸਾਡਾ ਬਚਾਅ ਹੋ ਗਿਆ। ਬਾਕੀ ਜਿਹੜਾ ਸ਼ਟਰ ਦਾ ਨੁਕਸਾਨ ਹੋਇਆ ਉਹ ਚਲੋ ਅਸੀਂ ਕਰਵਾ ਲਾਂਗੇ ਜਿੰਨਾ ਕੁ ਵੀ ਹੋਇਆ। ਬਾਕੀ ਥਾਣੇ ਜਿਹੜੀ ਪੁਲਿਸ ਰਿਪੋਰਟ ਆ ਉਹ ਜਰਨੈਲ ਕਾਮਰੇਡ ਜੀ ਨੇ ਦੇ ਦਿੱਤੀ ਆ ਤੇ ਬਾਕੀ SHO ਸਾਹਿਬ ਕਹਿੰਦੇ ਸੀ ਆਉਣਗੇ ਮੌਕਾ ਦੇਖਣ, ਤੇ ਜਦੋਂ ਆਉਣਗੇ ਫਿਰ ਦੇਖਾਂਗੇ ਕੀ ਕਹਿੰਦੇ ਆ।
ਭਾਜੀ, ਕੀ ਲੱਗਦਾ ਆ, ਕਿਹੋ ਜਿਹੇ ਲੋਕ ਹੋ ਸਕਦੇ ਆ, ਕਿ ਨਸ਼ੇੜੀਆਂ ਦਾ ਕੰਮ ਹੋ ਸਕਦਾ ਹੈ?
ਇਹ ਭਾਜੀ ਨਸ਼ੇੜੀ ਵੀ ਹੋ ਸਕਦੇ ਆ, ਕੁਝ ਹੋ ਸਕਦਾ ਵੀ ਧੰਦੇ ਵਾਲੇ ਬੰਦੇ ਵੀ ਇਦਾਂ ਦਾ ਜਿਹੜਾ ਰੋਜ਼ ਦਾ ਕੰਮ ਕਰਨ ਵਾਲੇ ਉਹ ਵੀ ਹੋ ਸਕਦੇ ਆ। ਜ਼ਿਆਦਾਤਰ ਤਾਂ ਮਤਲਬ ਅੱਜ ਕੱਲ੍ਹ ਨਸ਼ੇੜੀ ਹੀ ਆ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਆ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ, ਕਿਉਂਕਿ ਅਸੀਂ ਤਾਂ ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣੀ ਰੋਟੀ ਖਾਂਦੇ ਆ। ਜੇ ਇੱਦਾਂ ਨੁਕਸਾਨ ਹੋਣ ਲੱਗ ਗਿਆ ਤੇ ਅਸੀਂ ਕਿੱਥੋਂ ਭਰਪਾਈ ਕਰਾਂਗੇ ਆਪਣੀ?
ਮਹੱਲਾ ਰਵਿਦਾਸਪੁਰਾ ਨੂਰਮਹਿਲ ਰੋਡ ਤੇ ਦੋ ਸ਼ਟਰ ਆ ਜਿਹੜੇ ਚੋਰਾਂ ਨੇ, ਜਿਹੜੇ ਲੋਕ ਆਪਣਾ ਰੁਜ਼ਗਾਰ ਕਰ ਰਹੇ ਆ, ਕੋਈ ਆਪਣਾ ਸਿਲੰਡਰ ਠੀਕ ਕਰ ਰਿਹਾ, ਗੈਸ ਸਿਲੰਡਰ ਦੇ ਜਿਹੜੇ ਚੁੱਲ੍ਹੇ ਉਹ ਠੀਕ ਕਰਦੇ ਆ, ਕੁਛ ਜਿਹੜੇ ਪੱਖੇ ਠੀਕ ਕਰਨ ਵਾਲੇ ਆ ਉਹ ਦੁਕਾਨਾਂ ਤੇ ਆਪਣਾ ਗੁਜ਼ਾਰਾ ਕਰ ਰਹੇ ਆ। ਅੱਜ ਰਾਤ ਦੋ ਜਿਹੜੀਆਂ ਦੁਕਾਨਾਂ ਦੇ ਸ਼ਟਰ ਚੋਰਾਂ ਨੇ ਤੋੜੇ ਆ। ਜਿਹੜਾ ਪ੍ਰਸ਼ਾਸਨ ਆ ਇਹ ਗੂੜ੍ਹੀ ਨੀਂਦ ਤੇ ਸੁੱਤਾ ਪਿਆ, ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਬੇਨਤੀ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਆ ਚੋਰੀਆਂ ਜਿਹੜੀਆਂ ਜਲਦੀ ਜਲਦੀ ਤੋਂ ਜਲਦੀ ਰੋਕੀਆਂ ਜਾਣ। ਜੇ ਨਾ ਰੋਕਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੋਕਾਂ ਨੂੰ ਨਾਲ ਲੈ ਕੇ ਅਸੀਂ ਥਾਣੇ ਦਾ ਘਿਰਾਓ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਚੋਰੀਆਂ ਹੋ ਰਹੀਆਂ ਆ, ਨਾਲ ਹੀ ਹੁਣੇ ਪੁਲਿਸ ਨੇ ਜਿਹੜਾ ਆਪਣਾ ਨੋਕ ਤੇ, ਪਿਸਤੌਲ ਦੀ ਨੋਕ ਤੇ ਮੋਟਰਸਾਈਕਲ ਖੋਹਿਆ, ਇਹ ਦਿਨ ਰਾਤ ਜਿਹੜੀਆਂ ਵਾਰਦਾਤਾਂ ਇਹ ਵੱਧ ਰਹੀਆਂ ਆ। ਅਸੀਂ ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਆ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਵੀ ਜਲਦੀ ਤੋਂ ਜਲਦੀ ਇਹ ਰੋਕੀਆਂ ਜਾਣ।